ਪਹਿਹਰ ਸ਼ੁਰੂ ਕੀਤਾ ਸਤਲੋ ਜਿੱਥੋਂ ਨਿਕਲਦਾ ਬਿਲਕੁਲ ਤੁਹਾਨੂੰ ਪਿੱਛੇ ਮੇਰੇ ਪਹਾੜ ਨਜ਼ਰ ਆਉਂਦੇ ਹੋਣੇ ਆ ਤੇ ਸਤਲੋਏ ਦੇ ਵਿੱਚ ਖੜੇ ਆ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਬੁੱਢੇ ਦਰਿਆ ਦੀ ਗੱਲ ਚੱਕੀ ਸੀਗੀ ਵੀ ਸਤਲੋਏ ਨੂੰ ਬੁੱਢਾ ਦਰਿਆ ਕਿਵੇਂ ਜ਼ਹਿਰ ਬਣਾ ਰਿਹਾ ਤੇ ਬੁੱਢੇ ਦਰਿਆ ਨੂੰ ਕਿਵੇਂ ਕੈਮੀਕਲ ਪਾ ਕੇ ਜ਼ਹਿਰ ਬਣਾਇਆ ਜਾ ਰਿਹਾ ਸੋ ਅਸੀਂ ਤੁਹਾਨੂੰ ਦਿਖਾਉਣ ਚੱਲੇ ਆ ਅਸੀਂ ਪੂਰੇ 4 ਮਹੀਨੇ ਹੁਣ ਪੂਰੇ ਪੰਜਾਬ 'ਚ ਜਾਣਾ ਹੈ ਵਹਿਣ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾਣਾ ਰੂਪ ਨਗਰ ਤੋਂ ਸ਼ੁਰੂ ਹੋਏ ਨੰਗਲ ਖੜੇ ਆ ਅਸੀਂ ਨੰਗਲ ਡੈਮ ਦੇ ਕੋਲੇ ਜਿੱਥੋਂ ਸਤਲੁਜ ਦੇ ਵਿੱਚ ਜ਼ਹਿਰ ਪਾਣੀ ਕੈਮੀਕਲ ਪਾਣੀ ਸ਼ੁਰੂ ਹੋ ਜਾਂਦੇ ਆ ਫੈਕਟਰੀਆਂ ਦੇ ਪਿੰਡਾਂ ਦੇ ਸੀਵਰੇਜ ਜੋ ਵੀ ਗੰਦਗੀ ਮਲ ਮੂਤਰ ਇੱਥੋਂ ਹੀ ਸ਼ੁਰੂ ਹੋ ਜਾਂਦੀ ਆ ਸਵਾਦ ਦਿਖਾ ਦੀ ਇੱਕ ਵਾਰੀ ਪਿੱਛੇ ਇੱਥੇ ਇੱਥੇ ਖੜੇ ਆ ਅਸੀਂ ਆ ਦਿਖਾ ਜੋ ਕੁਝ ਪੈਂਦਾ ਆ ਆ ਆ ਸਾਰਾ ਉਹ ਜ਼ਹਿਰ ਆ ਕੇ ਆ ਦੇਖ ਇੱਥੋਂ ਜਿਵੇਂ ਦਿਖਦਾ ਆ ਇੱਥੋਂ ਐਵੇਂ ਪੈ ਕੇ ਤੇ ਆ ਗਿਆ ਨਾਂ ਸਤਲੁਜ ਬਗੀ ਜਾਂਦਾ ਸਾਰੀ ਗੰਦਗੀ ਅਸੀਂ ਜਿੰਨੇ ਵੀ ਇਹਨਾਂ ਪਿੰਡਾਂ 'ਚ ਹੁਣ ਹੋ ਕੇ ਆਏ ਆ ਇਹਨਾਂ ਸਾਰੇ ਪਿੰਡਾਂ ਦਾ ਜਿੰਨਾ ਸੀਵਰੇਜ ਦਾ ਪਾਣੀ ਐ ਇੱਥੇ ਐਨ ਐਫ ਐਲ ਫੈਕਟਰੀ ਆ ਦੂਜੀ ਕਿਹੜੀ ਫੈਕਟਰੀ ਐ ਪੀ ਸੀ ਐਲ ਪੀ ਸੀ ਐਲ ਫੈਕਟਰੀ ਐ ਇਹ ਸਾਰੀਆਂ ਫੈਕਟਰੀਆਂ ਦਾ ਪਾਣੀ ਸਤਲੁਜ 'ਚ ਵੀ ਪੈ ਰਿਹਾ ਤੇ ਧਰਤੀ ਹੇਠਾਂ ਬੋਰ ਕਰਕੇ ਵੀ ਪਾਇਆ ਜਾ ਰਿਹਾ ਇੱਥੇ ਆਲੇ-ਦਾਲੇ ਦੇ ਲੋਕਾਂ ਦਾ ਬੁਰਾ ਹਾਲ ਆ ਤਰਾਜ਼ਾ ਕਰਦਾ ਪਿੰਡ ਮੋਜਵਾਲ ਪਿੰਡ ਹੈ ਹਾਂਜੀ ਇਹ ਬੇਲਾ ਤੈਨੂੰ ਇਹ ਬੇਲਾ ਤਿਆਨੀ ਉਹ ਬਾਈ ਦਾ ਪਿੰਡ ਹੈਗਾ ਬਰਮਲਾ ਜੀ ਬਰਮਲਾ ਪਿੰਡ ਹੈ ਜਿੱਥੋਂ ਗੋਲ ਥਾਈ ਇੰਡਸਟਰੀ ਏਰੀਆ ਦਾ ਪਾਣੀ ਦਰਿਆ ਤੇ 2000 ਆਬਾਦੀ ਦਾ ਪਿੰਡ ਹੈ ਤੇ ਕੱਲਾ ਬੰਦਾ ਆਇਆ ਅਸੀਂ 400 ਮੀਲ ਤੋਂ ਦੂਰੋਂ ਚੱਲ ਕੇ ਆਏ ਆ ਅਸੀਂ ਰੋਕ ਖੜੇ ਆ ਕੋਈ ਨਹੀਂ ਡੱਬ ਕੇ ਡੱਬ ਕੇ ਆ ਜਾਓ ਰੋਣ ਬਾਹਰੋਂ ਅਸੀਂ 400 ਮੀਲ ਤੋਂ ਇੱਧਰ ਹੋ ਜਾਓ ਆ ਗਏ ਆ ਚੱਲ ਕੇ ਤੇ ਇੱਥੇ 2000 3000 ਆਬਾਦੀ ਦੇ ਪਿੰਡ ਹੈ ਜਿਹੜੇ ਪੀੜਤ ਨੇ ਬੁਰਾ ਹਾਲ ਹੈ ਸ਼ਰਿਆ ਮੱਥੇ ਇਹਨਾਂ ਨੇ ਦੱਸਿਆ ਵੀ ਕਿਵੇਂ ਅਸੀਂ ਐਨਜੀਟੀ ਕੋਲੇ ਗਏ ਆ ਪੰਜਾਬ ਪলিউਸ਼ਨ ਬੋਰਡ ਕੋਲੇ ਗਏ ਆ ਵੱਡੇ ਵੱਡੇ ਮੰਤਰੀ ਡੀਸੀ ਅਧਿਕਾਰੀ ਇੱਥੇ ਆਏਗੇ ਪਰ ਕੋਈ ਸੁਣਵਾਈ ਨਹੀਂ ਭਰਾਵੋ ਪੂਰਾ ਪੰਜਾਬ ਤਰਾ ਤਰਾ ਕਰ ਰਿਹਾ ਅੱਜ ਤੁਸੀਂ ਜ਼ਹਿਰਾਂ ਪੀ ਕੇ ਮਰਨ ਲਈ ਮਜਬੂਰ ਆਂ ਛੋਡੇ ਜਵਾਕ ਕੁੱਖਾਂ 'ਚ ਜ਼ਹਿਰਾਂ ਪੀ ਕੇ ਪਾਣੀ ਵਾਲੀਆਂ ਮਰਨ ਲਈ ਮਜਬੂਰ ਨੇ ਆ ਸਤਲੁਜ ਜਿਹੜਾ ਸਾਨੂੰ ਜ਼ਿੰਦਗੀਆਂ ਬਖਸ਼ਦਾ ਸੀ ਜਿਹੜੇ ਸਤਲੁਜ ਨੇ ਸਾਨੂੰ ਯੋਧੇ ਸੂਰਮੇ ਪੈਦਾ ਕੀਤੇ ਗੁਰੂ ਗੋਬਿੰਦ ਸਿੰਘ ਨੇ ਇੱਥੋਂ ਅੰਮ੍ਰਿਤ ਿਆਰ ਕੀਤਾ ਸੀਗਾ ਤੇ ਉਹ ਦਰਿਆ ਸਾਨੂੰ ਅੱਜ ਜ਼ਹਿਰ ਦੇ ਰਹੇ ਨੇ ਜਿਮੇਵਾਰ ਕੌਣ ਲੋਕ ਨੇ ਸਰਕਾਰਾਂ ਜ਼ਿੰਮੇਵਾਰ ਨੇ ਪਹਿਲਾਂ ਦੀਆਂ ਵੀ ਤੇ ਹੋਣ ਵਾਲੀਆਂ ਵੀ ਤੇ ਦੂਜੇ ਜ਼ਿੰਮੇਵਾਰ ਮੈਂ ਕਹੂੰਗਾ ਸਾਡੇ ਲੋਕ ਨੇ ਬਾਈ ਅਸੀਂ ਅਸੇਰਗੇ ਚ ਆਏ ਆ ਹੋਕਾਰ ਦਿੱਤਾ ਸੀ ਪਹਿਲਾਂ ਵੀ ਇੰਨੀ ਤਰੀਕ ਤੋਂ ਵਹਿਣ ਸ਼ੁਰੂ ਕਰ ਰਹੇ ਆ ਪਰ ਉਵੇਂ ਗਿਲਤੀ ਚ ਲੋਕ ਹਲੇ ਉੱਠ ਕੇ ਨਹੀਂ ਆਏ ਪਤਾ ਨਹੀਂ ਕਿਉਂ ਅਸੀਂ ਇੰਨੇ ਨਿਖਿੱਧ ਤੇ ਨਕਾਮੇ ਹੋ ਚੁੱਕੇ ਆ ਉਹ ਦੋਸ਼ਾਬਦ ਮੈਂ ਬਾਈ ਤੋਏ ਨੂੰ ਕਹੂੰਗਾ ਤੁਸੀਂ ਵੀ ਦੱਸਿਓ ਦੇਖੋ ਲੱਖੀ ਨੇ ਦੱਸਤਾ ਤਾਂ ਇਧਰੋਂ ਜਿਹੜਾ ਪੂਰਾ ਸੀਵਰੇਜ ਆਉਂਦਾ ਹੈ ਤੇ ਸੀਵਰੇਜ ਇਹ ਕਿਸੇ ਐਸਟੀਪੀ ECTP ਚੋਂ ਨਹੀਂ ਸਿੱਧਾ ਆ ਗਈ ਦੇ ਚ ਡਿੱਗਦਾ ਆ ਕੇ ਸੱਤ ਲੋਚ ਉਹ ਗੱਲ ਤਾਂ ਅੱਖੇ ਨੇ ਘਰਤੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਇੱਥੇ ਆ ਮਾੜਾ ਜਿਹਾ ਆਕਾਸ਼ ਵਖਾਈਂ ਕੇ ਰਾਤ ਸਾਰੇ ਵਖਾਦੋ ਜੇ ਸੁੱਖਾ ਜੀ ਆ ਜਿਹੜਾ ਹੈ ਨਾ ਆ ਕਰੈਸ਼ਰ ਇੱਥੇ ਲੱਗਿਆ ਸੀਗਾ ਇਹ ਇੱਕ ਸਾਡੇ ਪੋਲਿਟਿਸ਼ੀਅਨ ਨੇ ਪਿਛਲੀ ਸਰਕਾਰ ਸੀ ਜਿਨ੍ਹਾਂ ਦੀ ਉਹਦੇ ਚ ਉਹਨਾਂ ਦਾ ਵੱਡਾ ਆਉਦਾ ਸੀ ਇਹ ਉਹਨਾਂ ਦੇ ਜਵਾਈ ਦੇ ਨਾਂ ਤੇ ਹੈ ਸਾਰਾ ਕੁਝ ਆ ਕ੍ਰੈਸ਼ਰ ਹੈ ਤੇ ਪਿੱਛੇ ਜਾ ਕੇ ਇੱਕ ਹੋਟਲ ਹੈ ਉਹ 5 ਸਟਾਰ ਹੋਟਲ ਹੈ ਜਿਹੜਾ ਹੱਥ ਕਰਦੇ ਹੋ ਉਧਰ ਨੂੰ ਉਹ ਉਧਰ ਜਾ ਕੇ ਉਹ ਪਿੱਛੇ ਹੈ ਜੀ ਉਸ ਹੋਟਲ ਦੀ ਜਿਹੜੇ ਪਾਣੀ ਦੀ ਸੀਵਰੇਜ ਜੋ ਵੀ ਹੋਟਲ ਦੀ ਵੇਸਟੇਜ ਹੈ ਉਧਰ ਆ ਉਹਨਾਂ ਨੂੰ ਪੁੱਛਣ ਆਲੀ ਹੈ ਕਿ ਕਿੱਥੇ ਪੈਂਦਾ ਭਾਈ ਪਹਿਲੀ ਗੱਲ ਹੈ ਕਿਨ ਜਿਹੜੀ ਦੱਸਣ ਵਾਲੀ ਗੱਲ ਹੈ ਦੱਸਣ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਕ੍ਰੈਸ਼ਰ ਸੀ ਇਹ 2022 ਤੱਕ ਦਿਨ ਰਾਤ ਚੱਲ ਰਿਹਾ ਸੀ ਰਾਣਾ ਕੇਪੀ ਰਾਣਾ ਕੇਪੀ ਦਾ ਕੰਮ ਹੈ ਇਹ ਦਿਨ ਰਾਤ ਚੱਲ ਰਿਹਾ ਸੀ ਦਿਨ ਰਾਤ ਤੇ ਜਦੋਂ ਸਰਕਾਰ ਬਦਲੀ ਉਸੇ ਰਾਤ ਨੂੰ ਬੰਦ ਹੋ ਗਿਆ ਇਹ ਮੈਨੂੰ ਦੱਸੋ ਲੈ ਵੀ ਜੇ ਉਸ ਤੋਂ ਬਾਅਦ ਇਹ ਹੁਣ ਤੱਕ ਚੱਲਿਆ ਨਹੀਂ ਤਾਂ ਉਸ ਤੋਂ ਪਹਿਲਾਂ ਇਹ ਨਜਾਇਜ਼ ਚੱਲ ਰਿਹਾ ਸੀ ਤੇ ਜੇ ਨਜਾਇਜ਼ ਨਹੀਂ ਸੀ ਤਾਂ ਇਹ ਹੁਣ ਕਿਉਂ ਬੰਦ ਕਰ ਲਿਆ ਹੁਣ ਭਾਈ ਉਹਨਾਂ ਦੇ ਚੱਲਦੇ ਹੁਣ ਸਰਕਾਰ ਦੇ ਆਪਣੇ ਬਦਲੇ ਆਈ ਦੱਸ ਰਿਹਾ ਹੋਰ ਵੇਖਾਂ ਕਿ ਉਹ ਤਾਂ ਬੰਦ ਕਰਤਾ ਦੇਖੋ ਟੂਰਿਸਟ ਜਾ ਰਿਹਾ ਇਹਦੇ ਚ ਟੂਰਿਸਟ ਜਾ ਰਿਹਾ ਡਿਫੈਂਡਰ ਗੱਡੀ ਹੈ ਆਨਲਾਈਨ ਬੁਕਿੰਗ ਹੈ ਇਹਦੀ ਇਹ ਹੋਟਲ ਦੀ ਹੈ ਇਹ ਸੋਟਲ ਦੀ ਆਨਲਾਈਨ ਬੁਕਿੰਗ ਹੈ ਜੀ ਇਹ ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ ਉਹ ਵਿਖਾ ਦਿਓ ਉਹਨਾਂ ਨੂੰ ਵਿਖਾ ਦਿਓ ਬੋਲ ਰਿਹਾ ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ ਜੀ ਇੱਥੇ ਆਨਲਾਈਨ ਬੁਕਿੰਗ ਹੈ ਦਿਨ ਰਾਤ ਮਾਈਨਿੰਗ ਹੋਈ ਇੱਥੇ 80 80 ਮਟਖੰਡੇ ਪਏ ਹੋਏ ਨੇ ਇੱਥੋਂ ਕ੍ਰੈਸ਼ਰ ਪਾਠ ਪੜ੍ਹ ਕੇ 80 80 ਫੁੱਟ ਉਹ ਪਾਤੇ ਸਤਲੁਜ ਦੇ ਵਿੱਚ ਇੱਕ ਹੋਰ ਗੱਲ ਉਹ ਬਰਵਾਦ ਕਰਤਾ ਪਿੰਡਾਂ ਦਾ ਜਿੰਨਾ ਗੰਦਗੀ ਹੋਟਲ ਦੀ ਜਿੰਨੀ ਗੰਦਗੀ ਉਹ ਸਾਰੀ ਚਾ ਕੇ ਸਤਲੁਜ ਚ ਪਾਤੀ ਲੋਰ ਲਖੇ ਅਹਿਮ ਗੱਲ ਜੋ ਇਹਨਾਂ ਨੇ ਨਹੀਂ ਦੱਸੀ ਉਥੋਂ ਸਤਲੁਜ ਜਾਂਦਾ ਹੈ ਨਾ ਉਹਦੇ ਚ ਕਰਵ ਬਣਾਤੀ ਆਂਦੇ ਨਾ ਦਰਿਆਵਾਂ ਦੇ ਵਹਿਣ ਨਹੀਂ ਮੋੜੀਦੇ ਇਹਨਾਂ ਨੇ ਕਰਵ ਬਣਾ ਕੇ ਜਵਾਂ ਹੋਟਲ ਦੇ ਅਗੋਂ ਦੀ ਸਤਲੁਜ ਕੱਢਿਆ ਉਸੇ ਜਗ੍ਹਾ ਤੇ ਕਰਵ ਔਰ ਹੋਟਲ ਦੀ ਗੱਲ ਸਾਨੂੰ ਕੋਈ ਇਹਦੇ 'ਚ ਗਿਲਾ ਸ਼ਿਕਵਾ ਨਹੀਂ ਤੁਸੀਂ ਚਲੋ ਪਰ ਤੁਸੀਂ ਗੈਰਕਾਨੂੰਨੀ ਕਿਉਂ ਕਰਦੇ ਮੈਂ ਆ ਮੌਜੂਦਾ ਸਰਕਾਰ ਤੋਂ ਪੁੱਛਣਾ ਚਾਹਣਾ ਹੈ ਕਿ ਜੇ ਇਹਨਾਂ ਨੇ ਕ੍ਰੈਸ਼ਰ ਬੰਦ ਕਰਤਾ ਥੋੜੀ ਕੋਈ ਇਨਕੁਆਰੀ ਨਹੀਂ ਕਿ ਪਹਿਲਾਂ ਜੋ ਚੱਲ ਰਿਹਾ ਸੀ ਕਿ ਤੁਸੀਂ ਨਹੀਂ ਪੁੱਛ ਸਕਦੇਗੇ ਅਜ ਔਰ ਉਦੋਂ ਇੱਕ ਚੀਜ਼ ਹੋਰ ਸੀਗੀ ਕਿ ਆ ਨੇੜੇ ਤੇੜੇ ਦਾ ਸਾਰਾ ਇਲਾਕਾ ਸਿਰਫ ਇਸ ਕ੍ਰੈਸ਼ਰ ਤੋਂ ਲੈਂਦਾ ਸੀ ਸਮਾਨ ਸਾਰਾ ਤੇ ਹੁਣ ਵੀ ਇਨਾਂ ਦਾ ਪਹਿਲਾਂ ਦਾ ਬਣਾਇਆ ਉਹ ਚੱਲ ਰਿਹਾ ਹਜੇ ਵੀ ਕੀ ਐ ਸਰਕਾਰਾਂ ਮਤਲਬ ਜਦੋਂ ਤੁਹਾਡੀ ਸਰਕਾਰ ਚੱਕ ਦਿਓ ਫੱਟੇ ਦੂਜੀ ਆ ਜਾਏ ਬੰਦ ਕਰ ਦਿਓ ਔਰ ਦੂਜੀ ਵੀ ਤੁਹਾਡੇ ਤੇ ਕੇਸ ਨਾ ਚਲਾਵੇ ਹੁਣ ਇਹ ਮਾਈਨਿੰਗ ਇਹ ਜਿਹੜੇ ਹੋਟਲਾਂ ਦੀ ਵੇਸਟੇਜ ਫਾਈਨਲੀ ਜਾ ਕੇ ਕਿਹਦੇ ਤੇ ਅਸਰ ਹੋ ਰਿਹਾ ਸਾਡੇ ਪਾਣੀ ਤੇ ਸਾਡੇ ਦਰਿਆ ਤੇ ਔਰ ਆਹੀ ਦੱਸਣ ਅਸੀਂ ਆਈ ਐ ਆਹੀ ਦੱਸਣ ਆਏ ਐ ਆ ਸੁਖ ਵੀ ਖੜਾ ਹੈ ਜਗਦੀਪ ਵੀ ਖੜਾ ਸੀਗਾ ਇੱਥੇ ਸਾਰੇ ਇੰਨੀ ਦੂਰੋਂ ਆਏ ਕਿਉਂ ਐ ਤੇ ਇਨਾ ਸਾਰਿਆਂ ਨੂੰ ਆਪਦੇ ਨਾਲ ਲਿਆਂ ਨੂੰ ਚਾਹੇ ਉਹ ਗੌਰਵ ਜੀ ਹੁਣ ਭਗਵੰਤ ਹੋਵੇ ਬਾਈ ਜੀ ਇਹ ਕਿਸਾਨ ਯੂਨੀਅਨ ਦੇ ਬਾਕੀ ਸਾਰੇ ਖੜੇ ਨੇ ਸਾਡੇ ਸੱਜਣ ਇਹ ਜੋੜ ਰਹੇ ਨੇ ਸਾਡੇ ਨਾਲ ਇੱਕ ਗੱਲ ਮੈਂ ਨੰਬਰ 10 ਦੀ ਭਗਵੰਤ ਕੀ ਐ ਅਸੀਂ ਇੱਕ ਨੰਗਲ ਰੋਪੜਾ ਤੇ ਆਨੰਦਪੁਰ ਸਾਹਿਬ ਦੇ ਲੋਕਾਂ ਨੂੰ ਆਣੇ ਆ ਸਾਡੇ ਕੋਲ ਕਿ ਸਾਨੂੰ ਪਿੰਡ ਵਾਲਿਆਂ ਨੇ ਪੁੱਛਿਆ ਸੀਗਾ ਕਿ ਅਸੀਂ ਤੁਹਾਡੇ ਨਾਲ ਜੁੜੀਏ ਕਿਵੇਂ ਅਸੀਂ ਉਹਨਾਂ ਨੂੰ ਇੱਕ ਨੰਬਰ ਦਿੱਤਾ ਹੈ ਸਿਰਫ ਐਸ ਇਲਾਕੇ ਦੇ ਬੰਦੇਾਂ ਲਈ ਉਹ ਨੰਬਰ ਗੌਰਵ ਜੀ ਕੋਲੇ ਤੇ ਭਗਵੰਤ ਤੇ ਬੈਂਸਾਹਬ ਕੋਲੇ ਰਹੂਗਾ ਉਹ ਨੰਬਰ ਇਹ ਬੋਲ ਦੇਣਗੇ ਹੁਣੇ ਉਸ ਨੰਬਰ ਤੇ ਤੁਸੀਂ ਸਾਨੂੰ ਇੱਕ ਤਾਂ WhatsApp ਤੇ ਵੌਇਸ ਮੈਸੇਜ ਕਰਨੀ ਹੈ ਜਿਹਦੇ ਵਿੱਚ ਤੁਸੀਂ ਆਪਦਾ ਪਿੰਡ ਦਾ ਨਾਂ ਆਪਦਾ ਨਾਂ ਤੇ ਨਾਲ ਨਾਲ ਡਿਸਟ੍ਰਿਕਟ ਦਾ ਨਾਂ ਉਹ ਬੋਲ ਦੇਣਾ ਹੈ ਉਹ ਬੋਲ ਕੇ ਤੁਸੀਂ ਸਾਡੇ ਨਾਲ ਜੁੜ ਜੂਗੇ ਅਸੀਂ ਤੁਹਾਡੇ ਨਾਲ ਜੁੜ ਜਾਾਂਗੇ ਕੋਈ ਗਲਤ ਗੱਲ ਹੋਵੇ ਤੁਸੀਂ ਸਾਨੂੰ ਦੱਸਿਓ ਜੇ ਅਸੀਂ ਆਵਾਂਗੇ ਜੇ ਨਹੀਂ ਤਾਂ ਅਸੀਂ ਜਦੋਂ ਸਾਦਦੇ ਆ ਤੁਸੀਂ ਆਇਓ ਜੇ ਇਹਨਾਂ ਸਰਕਾਰਾਂ ਨੂੰ ਬੰਦੇ ਦੇ ਪੁੱਤ ਬਣਾ ਦੇਾਂਗੇ ਔਰ ਸਾਡੇ 2000 ਸੈਂਟਰ ਜਿਹਦੇ ਤੁਹਾਡਾ ਸੀਵਰੇਜ ਵਾਲਾ ਵੀ ਆਉਂਦਾ ਆ ساری ਮਾਈਨਿੰਗ ਤੇ ਹੋਟਲ ਵੀ ਆਉਂਦੇ ਨੇ ਇੱਕ ਇੱਕ ਚੀਜ਼ ਸਹੀ ਕਰਾਵਾਂਗੇ ਨਹੀਂ ਕਰਨਗੇ ਤਾਂ ਸਰਕਾਰ ਰਹੁਗੀ ਨਹੀਂ ਔਰ ਜਿਹੜੀ ਵੀ ਨਵੀਂ ਆਊਗੀ ਇਸ ਮੁੱਦੇ ਤੇ ਆਊਗੀ ਆ ਨੰਬਰ ਲੱਖੇ ਤੂੰ ਹੀ ਬੋਲਦੇ ਕੱਢੀ ਕੇ ਰ ਨੰਬਰ ਵੀ ਲੱਖਾਈ ਬੋਲ ਦੂਗਾ ਮੈਂ ਦੇ ਦੇਣਾ ਬੋਲਦੇ ਅੱਗੇ ਜੋ ਬੋਲੋ ਪੰਜਾਬ ਦੇ ਲੋਕੋ ਸਾਨੂੰ ਇੰਨੀ ਅਪੀਲ ਕਰਦੇ ਆ ਕਿ ਇੱਥੇ ਸਾਡੇ ਬੱਚੇ ਨਹੀਂ ਪੈਦਾ ਹੋਣੇ ਆ ਪਾਣੀ ਚ ਪਾਈਆਂ ਹੋਈਆਂ ਜ਼ਹਿਰਾ ਕੈਮੀਕਲ ਕਰਕੇ ਰੱਬ ਦਾ ਵਾਸਤਾ ਇਹ ਮਸਲਾ ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਆ ਅਮੀਰ ਗਰੀਬ ਦਾ ਨਹੀਂ ਆ ਪਾਣੀ ਹਰ ਇੱਕ ਲਈ ਜ਼ਰੂਰੀ ਹੈ ਪਾਣੀ ਆ ਤਾਂ ਜੀਵਨ ਆ ਆਜੋ ਯਾਰ ਅਜੰਨੀਆਂ ਜਹਰਾਂ ਥਾਂ ਥਾਂ ਤੋਂ ਤੁਹਾਨੂੰ ਦਿਖਾਉਂਦੇ ਜਾਵਾਂਗੇ 4 ਮਹੀਨੇ ਅਸੀਂ ਪੂਰੇ ਪੰਜਾਬ ਜਾਨਾ ਅਪ੍ਰੈਲ ਚ ਅਸੀਂ ਬਸਾਖੀ ਤੇ ਵੱਡਾ ਕੱਟ ਰੱਖਿਆ ਤੇ ਉਦੋਂ ਤੱਕ ਅਸੀਂ ਪੂਰੇ ਪੰਜਾਬ ਜਿੱਥੋਂ ਜਿੱਥੋਂ ਸਾਡੇ ਦਰਿਆਵਾਂ 'ਚ ਪਾਣੀ ਪੈ ਰਿਆਂ ਜਹਰਾਂ ਪੈ ਰਿਆਂ ਤੇ ਜਿੱਥੇ ਸਾਡੇ ਧਰਤੀਆਂ 'ਤੇ ਜਹਰਾਂ ਪਾ ਰਿਆ ਬੋਲ ਕਰਨ ਤੁਹਾਨੂੰ ਦਿਖਾਉਂਦੇ ਤੁਰੇ ਜਾਵਾਂਗੇ ਪਰ ਬੇਨਤੀ ਆ ਕਿ ਬਹੁਤ ਵੱਡਾ ਮੁੱਦਾ ਇਹ ਉੱਠ ਕੇ ਆਪਾਂ ਸਾਦ ਤੁਸੀਂ ਨਾਲ ਜੜੋ ਇੱਕ ਨੰਬਰ ਤੁਹਾਨੂੰ ਮੈਂ ਬੋਲਣ ਲੱਗਿਆ 8146210107 ਦੁਬਾਰਾ ਮੈਂ ਫੇਰ ਇੱਕ ਨੰਬਰ ਬੋਲਦਾ 81462 10 10 7 ਇਸ ਨੰਬਰ ਤੇ ਸਾਨੂੰ ਤੁਸੀਂ ਇਥੋਂ ਦੇ ਇਲਾਕੇ ਵਾਲੇ ਬਸ ਇਸ ਇਲਾਕੇ ਵਾਲੇ ਸਿਰਫ ਰੂਪਨਗਰ ਰੋਪੜ ਜਿਹਨੂੰ ਆਪਾਂ ਕਹਿੰਦੇ ਆ ਜਿਲ੍ਹਾ ਇਸ ਇਲਾਕੇ ਵਾਲੇ ਤੁਸੀਂ ਅਨੰਦਪੁਰ ਸਾਹਿਬ ਤੇ ਨੰਗਾ ਲਾਲੇ ਸਾਰਾ ਸਾਰਾ ਇਸ ਪੂਰਾ ਜ਼ਿਲ੍ਹਾ ਹੀ ਆ ਗਿਆ ਹਾਂ ਇਹ ਪੂਰਾ ਜ਼ਿਲ੍ਹਾ ਰੋਪੜ ਰੂਪਨਗਰ ਤੁਸੀਂ ਇਸ ਜ਼ਿਲ੍ਹੇ ਦੇ ਬੰਦੇ ਸਾਡੇ ਨਾਲ ਇਸ ਨੰਬਰ ਤੇ ਇੱਕ ਵਟਸਐਪ ਕਾਲ ਕਰਕੇ ਵਟਸਐਪ ਮੈਸੇਜ ਕਰ ਦੇਣ ਕਿ ਉਹਨਾਂ ਦਾ ਪਿੰਡ ਉਹਨਾਂ ਦਾ ਨਾਂ ਤੇ ਉਹਨਾਂ ਦਾ ਡਿਸਟ੍ਰਿਕਟ ਬੋਲ ਕੇ ਕਿਉਂਕਿ ਪੂਰੇ ਪੰਜਾਬ ਨੂੰ ਬਚਾਉਣ ਲਈ ਇਹਨਾਂ ਯਾਰਾਂ ਤੋਂ ਮੁਕਤ ਕਰਨ ਲਈ ਪੂਰੇ ਪੰਜਾਬ ਦੇ ਵਿੱਚ ਹੀ ਤੁਰੇ ਆ ਤੇ ਪੂਰੇ ਪੰਜਾਬ ਨੂੰ ਉੱਠ ਕੇ ਲਹਿਰ ਬਣਾਉਣ ਦੀ ਲੋੜ ਹੈ ਤਾਂ ਹੀ ਮਸਲਾ ਹੱਲ ਹੋ